ਇਹ ਕਹਿਣਾ ਹੈ, ਬਾਜਵਾ ਸਾਹਿਬ ਪੰਜਾਬ ਦੇ ਵਾਤਾਵਰਣ ਨੂੰ ਖਰਾਬ ਨਾ ਕਰਨ। ਸਿੱਖ ਸਿੱਖਾਂ ਦੀਆਂ ਭਾਵਨਾ ਭੜਕਾ ਕੇ ਅੱਗੇ ਪੰਜਾਬ ਦਾ ਬੜਾ ਨੁਕਸਾਨ ਹੋ ਚੁੱਕਿਆ ਹੈ। ਔਰ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਤੋੜ ਕੇ ਬੁਲਡੋਜ਼ਰ ਚਲਾਇਆ ਹੈ, ਉਹ ਅੱਜ ਸਮਾਜ ਨੂੰ ਇਹ ਸਿਖਾਣਗੇ? ਮੇਰਾ ਕੇਵਲ ਇਹ ਬੇਨਤੀ ਹੈ ਕਿ ਕੋਈ ਵੀ ਐਸੀ ਗੱਲ ਮੂੰਹ ਚੋਂ ਨਾ ਕੱਢੀ ਜਾਏ ਜਿਹਦੇ ਨਾਲ ਭਾਈਚਾਰੇ ਨੂੰ ਚੋਟ ਲੱਗੇ। ਔਰ ਜਿਹੜੀ ਵਿਸ਼ੇ ਤੁਸੀਂ ਕਿਹਾ ਹੈ, ਇਹਦੀ ਜਾਣਕਾਰੀ ਜਿਹੜੀ ਹੈ ਲੈ ਲੈਣੀ ਚਾਹੀਦੀ ਹੈ। ਔਰ ਉਹਦੇ ਪਿੱਛੇ ਮੈਂ ਜੋ ਭਾਵ ਸਮਝਿਆ, ਕਈ ਵਾਰੀ ਭਾਵ ਨੂੰ ਜ਼ਿਆਦਾ ਮਹੱਤਵ ਦੇਣਾ ਚਾਹੀਦਾ ਹੈ ਕਿ ਉਸ ਵੇਲੇ ਸਰਕਾਰ ਨੇ ਪੰਜਾਬ ਦਾ ਅਮਨ ਸ਼ਾਂਤੀ, ਪੰਜਾਬ ਸਰਕਾਰ ਨੇ ਜਿਹੜਾ ਉਹ ਐਕਸ਼ਨ ਲਿਆ, ਪੰਜਾਬ ਜਿਹੜੀ ਰਾਹ ਵੱਲ ਵਧ ਰਿਹਾ ਸੀ ਰੁਕ ਗਿਆ। ਜਾਂ ਤਾਂ ਬਾ ਇਹ ਦੱਸ ਦੇਣ ਕਿ ਕਿਆ ਪੰਜਾਬ ਦਾ ਮਾਹੌਲ ਉਦਾਂ ਦਾ ਚਾਹੁੰਦੇ ਹਾਂ ਅਸੀਂ?
ਅਸ਼ਵਨੀ, ਠੀਕ,
ਕੋਈ ਰਾਜਨੀਤੀ ਤੋਂ ਉੱਪਰ ਉੱਠ ਕੇ ਕੁਝ ਗੱਲਾਂ ਕਰਨੀਆਂ ਪੈਣਗੀਆਂ ਬਾਜਵਾ ਸਾਹਿਬ।
ਤੁਹਾਡੀ ਤੁਹਾਡੀ ਗੱਲ ਆ ਗਈ।
ਇਹ ਕੇਵਲ ਰਾਜਨੀਤੀ ਨਹੀਂ, ਕੇਵਲ ਰਾਜਨੀਤੀ ਨਹੀਂ, ਕੇਵਲ ਰਾਜਨੀਤੀ ਨਹੀਂ।
ਅਸ਼ਵਨੀ ਜੀ, ਅਸ਼ਵਨੀ ਜੀ, ਅਸ਼ਵਨੀ ਜੀ, ਮੈਂ ਬਾਜਵਾ ਜੀ।